ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਉਸ ਪਰਮਾਤਮਾ ਨੇ ਪਹਿਲੀ ਵਾਰ ਮਾਤ ਲੋਕ ਤੇ ਕਿਰਪਾ ਕੀਤੀ। ਆਪ ਜੀ ਸਭ ਨੂੰ ਉਸ ਨੇ 994 ਚੌਕੜੀ ਯੁੱਗ ਦੇ ਵਿਛੜਿਆਂ ਆਤਮਾ ਨੂੰ ਜਨ ਭਗਤ ਬਣਾਇਆ ਔਰ ਸਿੱਧਾ ਦਸਮ ਦੁਆਰੀ ਤੇ ਆ ਕੇ ਮੇਲ ਕਰਾਇਆ ਉਸ ਪਰਮਾਤਮਾ ਨੇ। ਸੰਸਾਰ ਜੇ ਭਗਤੀਆਂ ਕਰਕੇ ਤਾਂਹ ਨੂੰ ਆਵੇ ਤੇ ਉਹ ਦਸਮ ਦੁਆਰੀ ਤੱਕ ਪਹੁੰਚਦਾ ਚਿੱਟੀ ਧਾਰ ਦੇ ਵਿੱਚ, ਪਰ ਇੱਥੇ ਪਰਮਾਤਮਾ ਨੇ ਕੀ ਕੀਤਾ, ਸਾਡਾ ਤੇ ਮੇਲ ਹੀ ਆਪਣੇ ਨਾਲ ਸਿੱਧਾ ਕਰ ਲਿਆ, ਸਿੱਧੀ ਦਸਮ ਦੁਆਰੀ ਨਾਲ ਸਾਡੀ ਤਿੱਕੜੀ ਖੋਲ ਕੇ ਉਸ ਪਰਮਾਤਮਾ ਨੇ। ਔਰ ਪਰਮਾਤਮਾ ਨੇ ਕੀ ਕਿਹਾ? ਪਾਠ ਨਹੀਂ ਕਰਾਉਣਾ, ਭਗਤੀਆਂ ਨਹੀਂ ਕਰਾਉਣੀਆਂ। ਉਸਨੇ ਕੀ ਕਿਹਾ? ਜਨ ਭਗਤੋ ਤੁਸੀਂ ਮੇਰੇ, ਮੈਨੂੰ ਆਪਣਾ ਲਿਓ ਬਣਾ, ਇਹੋ ਤੁਹਾਡੀ ਭਗਤੀ ਨਜ਼ਰੀ ਆਈ ਆ। ਕਿਆ ਅਸੀਂ ਇਸ ਨੂੰ ਬਣਾ ਲਿਆ ਆਪਣਾ? ਫੇਰ ਜਿੱਥੇ ਕਹੋ ਉੱਥੇ ਦੇਵਾਂ ਚੜਾ, ਹੇ ਮੇਰੀ ਬੇਪਰਵਾਹੀ ਆ। ਇੰਨੀ ਕੁ ਸਮਝ ਦੀ ਗੱਲ। ਸੱਚੇ ਪਾਤਸ਼ਾਹ ਜੀ ਨੇ ਕਿਹਾ, ਗ੍ਰੰਥ ਨੰਬਰ 22 ਦੇ ਵਿੱਚ, ਸਮਾਂ ਨਹੀਂ ਹੈ। ਇਹ ਮੇਲਾ 994 ਚੌਕੜੀ ਜੁਗ ਪਿੱਛੋਂ ਹੁੰਦਾ ਨਾਲ ਸਬੱਬ। ਇਹ ਸਬੱਬੀ ਮੇਲਾ ਹੋਇਆ।
ਇਹ ਮੇਲਾ 994 ਚੌਕੜੀ ਪਿੱਛੋਂ ਹੁੰਦਾ ਨਾਲ ਸਬੱਬ, ਜੁਗ ਜੁਗ ਹੱਥ ਕਿਸੇ ਨਾ ਆਈਆ। ਇਹ ਕਿਸੇ ਨੂੰ ਹੱਥ ਨਹੀਂ ਆਇਆ। ਜੇ ਆਇਆ ਤੇ ਅਣਜਾਈ ਨਾ ਕਿਤੇ ਜਾਣ ਦਿਓ। ਯਾਦ ਰੱਖਿਓ ਉਸ ਨੂੰ। ਇਸ ਸਮੇਂ ਨੂੰ ਸਾਰਿਆਂ ਖੋਜਣਾ ਭੱਜਣਾ ਲੱਭ ਲੱਭ। ਇਸ ਸਮੇਂ ਨੂੰ ਸਾਰਿਆਂ ਖੋਜਣਾ ਭੱਜਣਾ ਲੱਭ ਲੱਭ, ਲੱਭਿਆਂ ਹੱਥ ਕਿਸੇ ਨਾ ਆਈਆ। ਜੇ ਅਸੀਂ ਉਹਦੇ ਹੁਕਮ ਵਿੱਚ ਨਹੀਂ ਹੈ ਤਾਂ ਜੈਕਾਰੇ ਲਾਣੇ ਬਹੁਤ ਸੌਖੇ ਆ ਮੇਰੇ ਭੈਣ ਤੇ ਭਰਾਵੋ, ਉਹਦੇ ਹੁਕਮ ਚੱਲਣਾ ਬਹੁਤ ਔਖਾ ਹੈ। ਉਹਦੇ ਨਿਯਮ ਹੀ ਪਰਮੇਸ਼ਰ ਆ। ਹੁਣ ਜਨ ਭਗਤੋ ਜਦ ਵੇਖੋਗੇ ਤੇ ਵੇਖੋਗੇ ਉੱਪਰ ਆਪਣੀ ਸ਼ਾਹ ਰਗ, ਨੌ ਦੁਆਰੇ ਤੋਂ ਉੱਪਰ ਦਰਸ ਦਿਖਾਈਆ। ਤੁਹਾਡੀ ਆਤਮਾ ਨਾਲ ਪਰਮਾਤਮਾ ਹੋ ਜਾਣਾ ਵੱਜ। ਤੁਹਾਡੀ ਆਤਮਾ ਨਾਲ ਪਰਮਾਤਮਾ ਹੋ ਜਾਣਾ ਵੱਜ, ਅੰਦਰੋਂ ਨਾਤਾ ਸਕੇ ਨਾ ਕੋਈ ਤੁੜਾਈਆ। ਜਦੋਂ ਸਾਡੇ ਨਾਲ ਆ, ਉਹਨੇ ਕਿਹਾ, ਜਨ ਭਗਤੋ, ਮੈਂ ਸਦਾ ਤੁਹਾਡੇ ਨਾਲ, ਇਕੱਲਾ ਗੁਰਮੁਖ ਨਜ਼ਰ ਕੋਈ ਨਾ ਆਈ। ਬਥੇਰਾ ਚਿਰ ਠੱਗੀ ਮਾਰੀ, ਪਰਮਾਤਮਾ ਕਹਿੰਦਾ ਹੈ, ਬਥੇਰਾ ਚਿਰ ਠੱਗੀ ਮਾਰੀ, ਤੁਸੀਂ ਕਿਹਾ ਠੱਗ। ਅਸੀਂ ਉਸ ਨੂੰ ਠੱਗ ਕਿਹਾ ਪਰਮਾਤਮਾ। ਠਗੋਰੀ ਵਾਲਾ ਸਭ ਦੇ ਲੇਖੇ ਪੂਰਦੇ ਕਰਾਈਆ। ਉਹ ਠਗੋਰੀ ਵਾਲਾ ਹੀ ਸਭ ਦੇ ਲੇਖੇ ਸਾਡੇ ਪੂਰੇ ਕਰ ਰਿਹਾ ਪਰਮਾਤਮਾ। ਅੱਜ ਤੋਂ ਤੁਹਾਡਾ ਤੇ ਪ੍ਰਭੂ ਦਾ ਹਿੱਸਾ ਹੋ ਗਿਆ ਅੱਧੋ ਅੱਧ। ਕੀ ਕਰਾਂਗੇ ਹਰਸੰਗਤ ਜੀ, ਇਸ ਲਿਖਤਾਂ ਨੂੰ ਅਸੀਂ ਪੜ੍ਹ ਕੇ ਵਿਚਾਰਨਾ ਹੀ ਨਹੀਂ ਹੈ ਤਾਂ ਵੀ ਜੈਕਾਰੇ ਲਾਉਂਦੇ ਰਵਾਂਗੇ ਤਾਂ ਉਹ ਕਿਹੜੀ ਕਾਰੀ ਜਾਣਗੇ ਸਾਡੇ ਜੈਕਾਰੇ। ਉਸਦੇ ਨਿਯਮ, ਉਸਦੇ ਜਿਹੜੇ ਅਸੂਲ ਹੀ ਉਹ ਰੱਬ ਦਾ ਰੂਪ ਹੈ, ਉਹੀ ਪਰਮਾਤਮਾ ਹੈ। ਅੱਜ ਤੋਂ ਤੁਹਾਡਾ ਤੇ ਪ੍ਰਭੂ ਦਾ ਹਿੱਸਾ ਹੋ ਗਿਆ ਅੱਧੋ ਅੱਧ, ਵੱਖਰੀ ਵੰਡ ਨਾ ਕੋਈ ਵੰਡਾਈਆ। ਉਸਨੇ ਕੋਈ ਵੰਡ ਹੀ ਨਹੀਂ ਰੱਖੀ, ਸਾਤੋਂ ਦੂਰ ਹੀ ਨਹੀਂ ਹੈਗਾ ਪਿਆਰਿਓ। ਅਸੀਂ ਉਸ ਨੂੰ ਦੂਰ ਕਿਉਂ ਸਮਝਦੇ ਉਸ ਪਰਮਾਤਮਾ ਨੂੰ? ਇਹ 26 ਪੋਹ ਦੀ ਲਿਖਤ ਹੈ, 66 7, ਜਿੰਨੇ ਮੇਰੇ ਵੀਰ ਨੇ ਪੜ੍ਹਨਾ ਹੋਵੇ ਤਾਂ ਉਹ ਪੜ੍ਹ ਸਕਦਾ ਹੈ।
ਅੱਗੇ ਪਾਤਸ਼ਾਹ ਨੇ ਕੀ ਕਿਹਾ ਕਿ ਮੈਂ ਜਿਨ੍ਹਾਂ ਨੂੰ ਮਿਲ ਜਾਂਦਾ ਹਾਂ, ਉਹ ਜਗਤ ਤ੍ਰਿਸ਼ਨਾ ਨਾ ਕਦੇ ਰੱਖੇ ਉਹ ਭਗਤ। ਭਗਤ ਕਿਸ ਤਰ੍ਹਾਂ ਦਾ ਹੁੰਦਾ? ਜਨ ਭਗਤ ਕਦੇ ਨਾ ਹੋਵੇ ਭੁੱਖਾ। ਉਹ ਭੁੱਖਾ ਸਿਰਫ ਉਹਦੇ ਦਰਸ ਦਾ ਹੋਵੇ, ਹੋਰ ਉਸ ਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਹੋਣੀ ਚਾਹੀਦੀ। ਜਗਤ ਤ੍ਰਿਸ਼ਨਾ ਨਾ ਕੋਈ ਵਿਖਾਈਆ। ਉਸ ਨੂੰ ਜਗਤ ਦੀ ਭੁੱਖ ਨਹੀਂ ਹੋਣੀ ਚਾਹੀਦੀ, ਉਸ ਨੂੰ ਸਿਰਫ ਆਪਣੇ ਬਾਪ ਦੀ ਭੁੱਖ ਹੋਣੀ ਚਾਹੀਦੀ। ਇੱਕ ਓੰਕਾਰ ਅਕਾਲ ਪੁਰਖ ਦੀ, ਉਹਦੇ ਚਰਨਾਂ ਦਾ ਪਿਆਰ ਦਾ ਭੁੱਖ ਹੋਣੀ ਚਾਹੀਦੀ। ਜਿਨ੍ਹਾਂ ਦਾ ਅੰਤਰ ਆਤਮ ਹੋ ਗਿਆ ਸੁੱਚਾ, ਕੂੜ ਮੈਲ ਰਹੇ ਨਾ ਰਾਈਆ। ਸਾਡੇ ਅੰਤਰਾਤਮ ਸੁੱਚੇ ਕਰ ਗਿਆ ਪ੍ਰਮਾਤਮਾ, ਫਿਰ ਕੂੜ ਮੈਲ ਕਿਹੜੀ ਗੱਲ ਦੀ? ਦੁਨਿਆਵੀ ਚੀਜ਼ਾਂ ਨੂੰ ਅਸੀਂ ਫਿਰ ਕਿਉਂ ਪੱਖ ਰੱਖ ਲੈਂਦੇ ਹਾਂ? ਅਸੀਂ ਯਾਦ ਰੱਖਣਾ ਹੈ, ਅਸੀਂ ਸੰਸਾਰ ਤੋਂ ਅਲੱਗ ਹਾਂ। ਕੂੜ ਮੈਲ ਰਹੇ ਨਾ ਰਾਈਆ, ਉਹਨਾਂ ਦਾ ਭੰਡਾਰਾ ਕਦੇ ਨਾ ਮੁੱਕਾ। ਉਹਨਾਂ ਦਾ ਭੰਡਾਰਾ ਕਦੇ ਮੁੱਕ ਨਹੀਂ ਸਕਦਾ, ਜਿਹੜਾ ਪ੍ਰਮਾਤਮਾ ਦਾ ਹੋ ਜਾਂਦਾ ਹੈ, ਜਿਹੜਾ ਉਹਦੇ ਪੈਰ ਦੇ ਵਿੱਚ ਆ ਜਾਂਦਾ, ਉਸ ਦਾ ਕਦੇ ਭੰਡਾਰਾ ਖਤਮ ਨਹੀਂ ਹੁੰਦਾ। ਉਹਨਾਂ ਦਾ ਭੰਡਾਰਾ ਕਦੇ ਨਾ ਮੁੱਕਾ, ਦੇਵਨਹਾਰ ਦਇਆ ਕਮਾਈਆ। ਭਗਤ ਭਗਵਾਨ ਦਾ ਸਦਾ ਟੁੱਕਰ ਸੁੱਕਾ। ਇਹ ਬਹੁਤ ਇੰਪੋਰਟੈਂਟ ਲਾਈਨ ਹੈ। ਭਗਤ ਭਗਵਾਨ ਦਾ ਜਿਹੜਾ ਟੁੱਕਰ ਹੈ, ਉਹ ਸੁੱਕਾ ਹੈ ਹਮੇਸ਼ਾ। ਭਗਤ ਭਗਵਾਨ ਦਾ ਸਦਾ ਟੁੱਕਰ ਸੁੱਕਾ, ਸ਼ਾਹ ਪਾਤਸ਼ਾਹ ਦੇ ਘਰ ਕਦੇ ਨਾ ਪਾਈਆ। ਜਿਨ੍ਹਾਂ ਦਾ ਜੀਵਨ ਪ੍ਰਭੂ ਦੀ ਪ੍ਰੀਤੀ ਅੰਦਰ ਉੱਚਾ, ਜਿਨ੍ਹਾਂ ਦਾ ਜੀਵਨ ਹੀ ਉਸ ਪ੍ਰਭੂ ਦੇ ਚਰਨਾਂ ਦੇ ਵਿੱਚ ਜੇ ਉਹ ਆ ਜਾਂਦਾ ਹੈ, ਤਾਂ ਫਿਰ ਉਸ ਤੋਂ ਵੱਡੀ ਹੋਰ ਕੋਈ ਪੜ੍ਹਾਈ ਨਹੀਂ ਹੋ ਸਕਦੀ। ਅਸੀਂ ਨਾਮ ਜਿੰਨਾ ਮਰਜ਼ੀ ਕਰਦੇ ਰਹੀਏ, ਪਾਠ ਕਰਦੇ ਰਹੀਏ, ਸੋਹਣ ਕਰਦੇ ਰਹੋ, ਜੇ ਅਸੀਂ ਉਹਦੇ ਹੁਕਮ 'ਚ ਨਹੀਂ ਹੈ ਤਾਂ ਉਹ ਵੀ ਜ਼ੀਰੋ ਆ। ਸ਼੍ਰੀ ਭਗਵਾਨ ਉੱਤੇ ਚਲੇ ਕਿਸੇ ਨਾ ਕੋਈ ਗੁੱਸਾ, ਕੋ ਜੇ ਕਮਲਿਆਂ ਗਲੇ ਲਗਾਈਆ। ਤੇ ਕਿਹੜੀ ਗੱਲ ਦਾ ਗੁੱਸਾ ਸਾਡਾ ਰਹਿ ਜਾਊਗਾ ਜੇ ਸਾਨੂੰ ਉਹਨੇ ਗਲੇ ਲਗਾ ਲਿਆ ਪ੍ਰਮਾਤਮਾ ਨੇ? ਕੋ ਜੇ ਕਮਲੇ ਗਲੇ ਲਗਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ। ਭਗਤ ਸੁਹੇਲਾ ਲੋਕ ਮਾਤ ਆਪ ਉਠਾਏ ਸੁੱਤਾ।
ਉਹਨੇ ਸਾਨੂੰ ਸੁੱਤਿਆਂ ਨੂੰ ਆ ਕੇ ਜਗਾਇਆ, ਅਸੀਂ ਫੇਰ ਸੌਣ ਦੀ ਕੋਸ਼ਿਸ਼ ਕਰਦੇ ਹਾਂ। ਭਗਤ ਸੁਹੇਲਾ ਲੋਕ ਮਾਤ ਆਪ ਉਠਾਏ ਸੁੱਤਾ, ਸੋਈ ਸੁਰਤੀ ਆਪ ਜਗਾਈਆ। ਉਹਨੇ ਸਿੱਧੀ ਦਸਮ ਦਵਾਰ ਤੋਂ ਸ਼ੁਰੂਆਤ ਕੀਤੀ ਹੈ ਸਾਡੀ। ਸੋ ਹਰ ਸੰਗਤ ਜੀ, ਸਮਾਂ ਇੰਨਾ ਹੀ ਬਹੁਤ ਹੈ, ਜੇ ਆਪਾਂ ਇੰਨੀ ਇੱਕ ਲਾਈਨਾਂ ਆਪਣੇ ਨਾਲ ਜੇਬ 'ਚ ਪਾ ਕੇ ਲੈ ਕੇ ਚਲੇ ਜਾਈਏ ਨਾ, ਤੇ ਸਤਸੰਗ ਪ੍ਰਵਾਨ ਹੋ ਜਾਊਗਾ ਸਾਡਾ ਵੀ। ਸੋ ਮਾਫੀ ਚਾਹਾਂਗਾ ਗੋਬਿੰਦ ਪਾਤਸ਼ਾਹ ਵੀ, ਮੈਂ ਵੀ ਤੋਂ ਮਾਫੀ ਚਾਹਾਂਗਾ। ਇੱਕ ਮਿੰਟ ਮੈਂ ਹੋਰ ਤੁਹਾਡੇ ਨਾਲ ਗੱਲ ਕਰਾਂਗਾ ਕਿ ਗੋਬਿੰਦ ਪਾਤਸ਼ਾਹ ਵੀ ਹੈ ਜਿਹੜੇ, ਉਹ ਕਹਿੰਦੇ ਨੇ, ਪ੍ਰਭੂ ਮੈਂ ਨਹੀਂ ਤੇਰਾ ਮੰਗਤਾ, ਮੈਂ ਤੇਰਾ ਮੰਗਤਾ ਨਹੀਂ ਹਾਂ। ਗੋਬਿੰਦ ਪਾਤਸ਼ਾਹ ਕਹਿੰਦੇ ਹੈ, ਮੰਗਣ ਦੀ ਲੋੜ ਰਹੇ ਨਾ ਰਾਈਆ, ਮੈਂ ਤੇਰੇ ਤੋਂ ਕੀ ਮੰਗਣਾ। ਉਹ ਨਿੱਜੀ ਚੀਜ਼ਾਂ ਦਾ ਭੁੱਖਾ ਨਹੀਂ ਸੀ ਗੋਬਿੰਦ ਪਾਤਸ਼ਾਹ। ਉਹ ਕਿਹਦੇ ਭੁੱਖੇ ਸੀ? ਕੀ ਕਹਿੰਦੇ ਸੀ? ਮੈਂ ਪਿਆਰ ਮੰਗਿਆ ਤੇਰਿਆਂ ਸੰਗਤਾਂ, ਮੈਂ ਪਿਆਰ ਮੰਗਿਆ ਤੇਰੀਆਂ ਸੰਗਤਾਂ, ਨਾਤਾ ਭਗਤਾਂ ਨਾਲ ਜੁੜਾਈਆ, ਇਹਨਾਂ ਦੇ ਅੰਦਰੋਂ ਕੱਢ ਦੇ ਹਉਮੈ ਹੰਗਤਾ, ਹੰਗ ਬ੍ਰਹਮ ਦੇ ਸਮਝਾਈਆ, ਉਹਨਾਂ ਨੂੰ ਕੋਈ ਆਸ ਰਹੇ ਨਾ ਬਹਿਸ਼ਤ ਜੰਨਤਾਂ। ਤੇਰੇ ਦੁਆਰੇ ਰਹੇ ਕੋਈ ਨਾ ਭੁੱਖਾ ਨੰਗਤਾ, ਨਾਮ ਭੰਡਾਰਾਂ ਦੇ ਭਰਾਈਆ। ਕਿਆ ਸਾਡੀ ਇਸ ਤਰ੍ਹਾਂ ਦੀ ਮੰਗ ਹੈ? ਇਹ ਇਸੇ ਕਰਕੇ ਜੇ ਸਾਡੀ ਇਸ ਤਰ੍ਹਾਂ ਦੀ ਸਾਡੀ ਬੁੱਧੀ ਇੱਥੇ ਆ ਜਾਵੇ ਤਾਂ ਸਾਨੂੰ ਪਾਠ ਜਾਪ ਦੀ ਲੋੜ ਨਹੀਂ, ਕਿਉਂਕਿ ਪਰਮਾਤਮਾ ਸਾਡਾ ਤਾਂ ਅਸੀਂ ਉਸ ਦੇ ਹੋ ਜਾਂਦੇ ਤੇ ਸਿੱਧਾ ਸਿੱਧਾ ਮੇਲ ਹੋ ਜਾਂਦਾ। ਸੋ ਮਾਫੀ ਚਾਹਾਂਗਾ, ਸਮਾਂ ਜ਼ਿਆਦਾ ਹੋ ਗਿਆ। ਪੰਜ ਕਕਾਰ ਦਾ ਸਾਥ ਦਿਓ ਹਰ ਸੰਗਤ ਜੀ। ਬੱਚਾ ਅਣਜਾਣ ਹਾਂ, ਗਲਤੀਆਂ ਹੋ ਜਾਂਦੀਆਂ, ਮਾਫ ਕਰ ਦੇਣਾ ਸਾਰੀ ਹਰ ਸੰਗਤ ਜੀ ਸ਼ਹਿਨਸ਼ਾਹ ਵੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।